ਸੁੱਤਾ ਉੱਠ ਕੇ ਕੋਈ ਨਾ ਖੁਸ਼ ਹੁੰਦਾ, ਸੁੱਤਾ ਉੱਠ ਕੇ ਕੋਈ ਨਾ ਖੁਸ਼ ਹੁੰਦਾ, ਬੜੇ ਸੁੱਤੇ ਜਗਾ ਕੇ ਵੇਖਿਆ ਏ। ਕੁੱਤੇ ਜਿਹਾ ਨਾ ਕੋਈ ਵਫਾਦਾਰ ਹੁੰਦਾ, ਸੁੱਕਾ ਟੁੱਕਰ ਵੀ ਪਾ ਕੇ ਦੇਖਿਆ ਏ। ਘਰ ਮਾਲਕ ਦਾ ਕਦੇ ਨਾ ਛੱਡਦਾ ਏ, ਘਰ ਮਾਲਕ ਦਾ ਕਦੇ ਨਾ ਛੱਡਦਾ ਏ। ਤੋਤਾ ਜਦੋਂ ਵੀ ਛੱਡਿਆ ਉੱਡ ਜਾਂਦਾ, ਤੋਤਾ ਜਦੋਂ ਵੀ ਛੱਡਿਆ ਉੱਡ ਜਾਂਦਾ, ਕਈਆਂ ਚੂਰੀਆਂ ਖਵਾ ਕੇ ਦੇਖਿਆ ਏ। ਨਮਸਕਾਰ, ਤੁਸੀਂ ਦੇਖ ਰਹੇ ਹੋ KS motivation ਤੇ ਮੈਂ ਕਮਲਜੀਤ ਸ਼ਰਮਾ। ਦੋਸਤੋ, ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਇਆ, ਉਹ ਵੀਡੀਓ ਹੈ ਉਸ ਔਰਤ ਬਾਰੇ। ਇੱਕ ਹੁੰਦੀ ਹੈ ਅਸਲ ਤੇ ਇੱਕ ਹੁੰਦੀ ਹੈ ਕਨਸਲ, ਦੋਵਾਂ ਵਿੱਚ ਫਰਕ ਕੀ ਹੁੰਦਾ, ਇਹਦੇ ਬਾਰੇ ਮੈਂ ਅੱਜ ਤੁਹਾਨੂੰ ਜਾਣਕਾਰੀ ਦਊਂਗਾ। ਤੇ ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਣਾ ਤੇ ਤੁਸੀਂ ਮੇਰੀ ਵੀਡੀਓ ਨੂੰ ਕਿਸ ਜਗ੍ਹਾ ਤੋਂ ਦੇਖ ਰਹੇ ਹੋ, ਇਹ ਵੀ ਦੱਸਣਾ ਨਾ ਭੁੱਲਿਓ। ਤੇ ਵੀਡੀਓ ਦੇ ਵਿੱਚ ਜਿਹੋ ਜਿਹੇ ਵੀ ਕਮੈਂਟ ਤੁਸੀਂ ਠੀਕ ਸਮਝਦੇ ਹੋ, ਉਹ ਜ਼ਰੂਰ ਕਰਨਾ। ਦੋਸਤੋ, ਦੋ ਦੋਸਤ ਸੀ ਜੋ ਕਿ ਬਚਪਨ ਤੋਂ ਲੈ ਕੇ ਜਵਾਨੀ ਤੱਕ ਬਹੁਤ ਪਿਆਰ ਸੀ ਉਹਨਾਂ ਦੇ ਵਿੱਚ, ਇਕੱਠੇ ਪੜ੍ਹਦੇ ਸੀ, ਇਕੱਠੇ ਖੇਡਦੇ ਸੀ। ਪਹਿਲੀ ਕਲਾਸ ਤੋਂ ਲੈ ਕੇ ਅਖੀਰ ਪੜ੍ਹਨ ਤੱਕ ਲਗਾਤਾਰ ਇਕੱਠੇ ਰਹਿੰਦੇ ਸੀ। ਦਿਨ ਦੇ ਵਿੱਚ ਜਦ ਤੱਕ ਇੱਕ ਦੂਜੇ ਨੂੰ ਮਿਲ ਨਾ ਲੈਣ, ਸਬਰ ਨਹੀਂ ਸੀ ਆਉਂਦਾ। ਦੋਸਤੋ, ਇੱਕ ਦਿਨ ਆਉਂਦਾ ਕਿ ਉਹਨਾਂ ਦੋਵਾਂ ਦਾ ਵਿਆਹ ਹੋ ਜਾਂਦਾ, ਆਪਣੀ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਇੱਕ ਦੂਜੇ ਸ਼ਹਿਰ ਵਿੱਚ ਜਾ ਕੇ ਵਸ ਜਾਂਦਾ ਤੇ ਇੱਕ ਹੋਰ ਵਿੱਚ ਚਲਾ ਜਾਂਦਾ। ਕਾਫੀ ਦੇਰ ਬਾਅਦ ਇੱਕ ਦੋਸਤ ਸੋਚਦਾ, ਚਲੋ ਬਈ ਅੱਜ ਆਪਣੇ ਸੱਜਣ ਨੂੰ ਮਿਲ ਕੇ ਆਈਏ। ਜਦੋਂ ਉਹਨੂੰ ਮਿਲਣ ਜਾਂਦਾ ਤਾਂ ਉਹ ਮਿਲ ਕੇ ਬਹੁਤ ਖੁਸ਼ ਹੁੰਦਾ ਤੇ ਇੰਨੇ ਨੂੰ ਉੱਥੇ ਮੀਂਹ ਵੀ ਆ ਜਾਂਦਾ। ਜਿਹੜੇ ਦੋਸਤ ਨੂੰ ਉਹਦਾ ਦੂਸਰਾ ਦੋਸਤ ਮਿਲਣ ਆਇਆ ਹੁੰਦਾ, ਉਹ ਕਹਿੰਦਾ, ਯਾਰ ਅੱਜ ਮੀਂਹ ਬਹੁਤ ਆ ਗਿਆ, ਮੌਸਮ ਖਰਾਬ ਆ, ਤੇ ਤੂੰ ਅੱਜ ਦੀ ਰਾਤ ਮੇਰੇ ਕੋਲ ਹੀ ਰੁਕ ਜਾ। ਪਿਆਰ ਬਹੁਤ ਸੀ ਤੇ ਇਸ ਕਰਕੇ ਉਹਨੇ ਉਹਦਾ ਮਾਣ ਰੱਖ ਲਿਆ ਤੇ ਉਹਦੇ ਕੋਲ ਰੁਕ ਗਿਆ। ਦੋਸਤੋ, ਉਹ ਜਿਹੜੇ ਦੋਸਤ ਦੇ ਕੋਲ ਰਿਹਾ, ਉਹਦਾ ਘਰ ਕੱਚਾ ਸੀ ਤੇ ਘਰ ਦੇ ਵਿੱਚ ਚੂਹੇ ਵਗੈਰਾ ਵੀ ਕਾਫੀ ਸੀ।
ਘਰਾਂ ਦੇ ਵਿੱਚ ਉਦੋਂ ਬਹੁਤੇ ਕੋਈ ਅਲਮਾਰੀਆਂ ਵਗੈਰਾ ਵੀ ਨਹੀਂ ਸੀ ਹੁੰਦੀਆਂ, ਕੋਈ ਓਪਰਾ ਬੰਦਾ ਵੀ ਨਹੀਂ ਸੀ, ਕਿਉਂਕਿ ਘਰ ਦੇ ਮੈਂਬਰ ਵਾਂਗ ਹੀ ਦੋਵੇਂ ਦੋਸਤ ਰਹਿੰਦੇ ਸੀ। ਤਾਂ ਉਹਦੀ ਘਰ ਵਾਲੀ ਨੇ ਆਪਣੇ ਜੇਵਰ ਲਾਹ ਕੇ ਏਦਾਂ ਰੱਖ ਦਿੱਤੇ ਤੇ ਰਾਤ ਨੂੰ ਇੱਕ ਚੂਹਾ ਜਿਨ੍ਹਾਂ ਦੇ ਘਰ ਉਹ ਰੁਕਿਆ ਸੀ, ਉਹਦਾ ਹਾਰ ਲੈ ਕੇ ਆਪਣੀ ਖੁੱਡ ਵਿੱਚ ਵੜ ਗਿਆ। ਤੇ ਸਵੇਰ ਹੁੰਦਿਆਂ ਹੀ ਦੋਸਤ ਉਹਦਾ ਜਿਹੜਾ ਸੀ ਆਇਆ, ਰਾਤ ਉਹਦੇ ਕੋਲ ਰਿਹਾ, ਉਹ ਆਪਣੇ ਘਰ ਜਦੋਂ ਵਾਪਸ ਚਲਾ ਗਿਆ ਤਾਂ ਉਹਦੀ ਘਰ ਵਾਲੀ ਆਪਣੇ ਪਤੀ ਨੂੰ ਕਹਿਣ ਲੱਗੀ, ਬਈ ਤੇਰਾ ਦੋਸਤ ਤਾਂ ਬਈ ਬੜਾ ਨਿਕੰਮਾ ਨਿਕਲਿਆ ਆ, ਮੇਰੇ ਗਹਿਣੇ ਚੱਕ ਕੇ ਲੈ ਗਿਆ। ਉਹ ਕਹਿੰਦਾ, ਭਲੀਏ ਮਾਨਸੇ, ਮੇਰਾ ਦੋਸਤ ਇਹੋ ਜਿਹਾ ਨਹੀਂ ਹੋ ਸਕਦਾ, ਤੈਨੂੰ ਗਲਤ ਫਹਿਮੀ, ਇੱਥੇ ਦੇਖ ਕਿਤੇ ਇੱਥੇ ਹੋਣੇ ਆ। ਕਹਿੰਦੀ, ਨਹੀਂ, ਇੱਥੇ ਕੋਈ ਬੰਦਾ ਆਇਆ ਨਾ ਗਿਆ ਨਾ, ਇੱਥੇ ਕਿੱਥੇ ਹੋਣੇ ਆ, ਇੱਥੇ ਹੈ ਨਹੀਂ। ਉਹ ਜ਼ਬਰਦਸਤੀ ਉਹਨੂੰ ਉਹ ਦੋਸਤ ਦੇ ਪਿੰਡ ਲੈ ਗਈ, ਪਰ ਉਹਦੇ ਦੋਸਤ ਦਾ ਮਨ ਨਹੀਂ ਸੀ ਕਰਦਾ, ਪਰ ਫਿਰ ਵੀ ਉਹਨੂੰ ਜਾਣਾ ਪਿਆ। ਤੁਹਾਨੂੰ ਪਤਾ ਵੀ ਤੀਵੀਆਂ ਦੀ ਅੜੀ ਹੁੰਦੀ ਆ, ਜਨਾਨੀ ਅੱਗੇ ਝੁਕ ਗਿਆ ਤੇ ਉਹਨੂੰ ਉਹਦੇ ਪਿੰਡ ਜਾਣਾ ਪਿਆ। ਅਜੇ ਉਹਦੇ ਦੋਸਤ ਨੇ ਉਹਨਾਂ ਗੱਲ ਵੀ ਕੋਈ ਕੀਤੀ ਨਹੀਂ ਸੀ ਤੇ ਜਨਾਨੀ ਬੜੀ ਹੁਸ਼ਿਆਰ ਸੀ ਉਹਦੀ। ਉਹ ਕਹਿਣ ਲੱਗੀ, ਭਾਜੀ, ਜਿਹੜਾ ਸਾਡਾ ਗਹਿਣੇ ਤੁਸੀਂ ਉੱਥੋਂ ਚੱਕ ਕੇ ਲੈ ਕੇ ਆਏ ਆ, ਉਹ ਮਿਹਰਬਾਨੀ ਕਰਕੇ ਸਾਨੂੰ ਦੇ ਦਿਓ। ਮੇਰੇ ਪੇਕਿਆਂ ਨੇ ਪਾਏ ਸੀ, ਨਿਸ਼ਾਨੀ ਸੀ ਮੇਰੇ ਪੇਕਿਆਂ ਦੀ, ਮੇਰੀ ਮਾਂ ਦੀ ਨਿਸ਼ਾਨੀ ਸੀਗੀ, ਉਹ ਗਹਿਣੇ ਮੈਨੂੰ ਜ਼ਰੂਰ ਦੇ ਦਿਓ। ਉਹ ਵੀ ਅੱਗੋਂ ਬਹੁਤ ਅਸਲ ਦਾ ਇਨਸਾਨ ਸੀ। ਉਹਨੇ ਇਹ ਨਹੀਂ ਕਿਹਾ ਕਿ ਮੈਂ ਨਹੀਂ ਲੈ ਕੇ ਆਇਆ, ਬਲਕਿ ਉਹਨੇ ਆਪਣੀ ਧੀ ਨੂੰ ਆਵਾਜ਼ ਮਾਰੀ। ਕਹਿੰਦਾ, ਬੇਟਾ, ਜਿਹੜਾ ਥੋੜ੍ਹੇ ਦਿਨ ਪਹਿਲਾਂ ਤੈਨੂੰ ਮੈਂ ਕੁਝ ਜੇਵਰ ਲਿਆ ਕੇ ਦਿੱਤੇ ਸੀਗੇ, ਉਹ ਲਿਆ। ਉਹਦੀ ਧੀ ਨੇ ਬਿਨਾਂ ਕੋਈ ਸਵਾਲ ਕੀਤਿਆਂ ਉਹ ਸਾਰੇ ਗਹਿਣੇ ਲਿਆ ਕੇ ਆਪਣੇ ਬਾਪ ਦੇ ਹੱਥ ਤੇ ਰੱਖ ਤੇ। ਉਹਨੂੰ ਕਹਿੰਦਾ, ਲੈ ਭੈਣ, ਜਿਹੜੀ ਤੇਰੀ ਗਹਿਣਾ ਇਹਨਾਂ 'ਚ ਹੈਗਾ ਲੈ ਲਾ। ਉਹਨੇ ਦੇਖੇ, ਜਦੋਂ ਸਾਰੇ ਜੇਵਰ ਦੇਖੇ, ਉਹਦਾ ਆਪਣਾ ਗਹਿਣਾ ਤਾਂ ਕੋਈ ਵਿੱਚ ਹੈ ਨਹੀਂ ਸੀ। ਉਹਨੇ ਜਿਹੜਾ ਸਭ ਤੋਂ ਭਾਰਾ ਗਹਿਣਾ ਸੀ ਉਹ ਕੱਢ ਲਿਆ ਤੇ ਉਹਨੂੰ ਤਾਂ ਪਤਾ ਹੀ ਸੀ ਕਿ ਮੈਂ ਲੈ ਕੇ ਨਹੀਂ ਆਇਆ, ਪਰ ਫਿਰ ਵੀ ਉਹ ਚੁੱਪ ਕੀਤਾ ਰਿਹਾ, ਉਹ ਗਹਿਣਾ ਲੈ ਕੇ ਵਾਪਸ ਆ ਗਏ। ਕਾਫੀ ਦੇਰ ਬਾਅਦ ਜਦੋਂ ਬਾਰਿਸ਼ ਹੋਈ, ਕੱਚਾ ਘਰ ਸੀ, ਉਹ ਚੂਹੇ ਦੀ ਖੁੱਡ ਦੇ ਵਿੱਚ ਜਦੋਂ ਪਾਣੀ ਪਿਆ ਤੇ ਉਹ ਗਹਿਣਾ ਬਾਹਰ ਆ ਗਿਆ, ਤਾਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਉਹ ਨਹੀਂ ਸੀ ਲੈ ਕੇ ਗਿਆ, ਇਹ ਗਹਿਣੇ ਤਾਂ ਸਾਡੇ ਘਰ ਦੇ ਵਿੱਚ ਹੀ ਸੀ। ਤਾਂ ਬਹੁਤ ਸ਼ਰਮਿੰਦਗੀ ਮਹਿਸੂਸ ਕੀਤੀ ਉਹ ਜਨਾਨੀ ਨੇ ਵੀ, ਉਹਦੇ ਘਰ ਵਾਲੇ ਨੇ ਤਾਂ ਕਰਨੀ ਕਰਨੀ ਸੀ ਵਿਚਾਰੇ ਨੇ। ਉਹ ਫਿਰ ਉਹਦੇ ਘਰ ਗਏ, ਕਹਿੰਦੀ, ਚਲੋ ਉਹ ਤੋਂ ਮਾਫੀ ਮੰਗ ਕੇ ਆਈਏ, ਤੇ ਜੇ ਕਹਿੰਦੇ ਉਹ ਨਾ ਉਹਨੇ ਸਾਨੂੰ ਮਾਫ ਕੀਤਾ ਤਾਂ ਅਸੀਂ ਆਪਣੀ ਧੀ ਦਾ ਡੋਲਾ ਉਹਨੂੰ ਜ਼ਰੂਰ ਦੇਵਾਂਗੇ, ਉਹਦਾ ਧੀ ਦਾ ਰਿਸ਼ਤਾ ਕਰਨ ਲਈ ਅਸੀਂ ਮਨਾਵਾਂਗੇ। ਉਹ ਜਦੋਂ ਵਾਪਸ ਆਉਂਦੇ ਆ, ਉਹਦੇ ਕੋਲ ਮਾਫੀਆਂ ਮੰਗਦੇ ਆ ਤੇ ਕਹਿੰਦੇ ਵੀ ਸਾਨੂੰ ਮਾਫ ਕਰ ਦੇ। ਤੇ ਕਹਿੰਦੇ ਵੀ ਕੋਈ ਨਹੀਂ ਯਾਰ, ਮੈਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਤੁਹਾਨੂੰ। ਕਹਿੰਦਾ, ਨਹੀਂ, ਅਸੀਂ ਆਪਣੀ ਧੀ ਦਾ ਰਿਸ਼ਤਾ ਤੇਰੇ ਕਰਨਾ ਚਾਹੁੰਦੇ ਹਾਂ।
ਉਹਦਾ ਦੋਸਤ ਅੱਗੋਂ ਕਹਿੰਦਾ ਬਈ ਨਹੀਂ, ਤੇਰੀ ਧੀ ਦਾ ਰਿਸ਼ਤਾ ਮੈਂ ਨਹੀਂ ਲੈਣਾ, ਬਲਕਿ ਮੈਂ ਆਪਣੀ ਧੀ ਦਾ ਰਿਸ਼ਤਾ ਤੇਰੇ ਘਰ ਦਊਂਗਾ, ਤੇਰੇ ਮੁੰਡੇ ਨਾਲ ਰਿਸ਼ਤਾ ਕਰੂੰਗਾ ਆਪਣੀ ਧੀ ਦਾ, ਕਿਉਂਕਿ ਜੇ ਤੇਰੀ ਧੀ ਆਈ ਤਾਂ ਉਹ ਆਪਣੀ ਮਾਂ ਵਰਗੀ ਹੋਏਗੀ। ਮਤਲਬ ਕਹਿਣ ਤੋਂ ਭਾਵ ਕਿ ਜਿਵੇਂ ਇਹ ਕਨਸਲ ਆ, ਉਹ ਕਨਸਲ ਹੋਏਗੀ ਕਿ ਸਾਡੇ ਪਰਿਵਾਰ ਦੇ ਵਿੱਚ ਵੀ ਇਹੋ ਜਿਹਾ ਉਹ ਭੜਥੂ ਪਾਊਗੀ ਕਿ ਸਾਨੂੰ ਆਪਸ ਵਿੱਚ ਇਕੱਠਿਆਂ ਨਹੀਂ ਰਹਿਣ ਦਊਗੀ। ਸੋ ਇਸ ਕਰਕੇ ਮੈਂ ਆਪਣੀ ਬੇਟੀ ਦਾ ਰਿਸ਼ਤਾ ਤੇਰੇ ਘਰ ਪਾਊਂਗਾ, ਭੇਜੂੰਗਾ ਤੇਰੇ ਮੁੰਡੇ ਨੂੰ, ਤਾਂ ਕਿ ਤੁਹਾਡੇ ਸਾਰਿਆਂ ਨੂੰ ਪਿਆਰ ਮੁਹੱਬਤ ਨਾਲ ਰਹੇਗੀ ਤੇ ਘਰ ਨੂੰ ਜੋੜ ਕੇ ਰੱਖੂਗੀ। ਸੋ ਦੋਸਤੋ, ਇਹ ਹੁੰਦੀ ਆ ਅਸਲ ਤੇ ਕਨਸਲ ਜਨਾਨੀਆਂ ਦੀ ਨਿਸ਼ਾਨੀ। ਜਿਹੜੀਆਂ ਅਸਲ ਹੁੰਦੀਆਂ ਉਹ ਪਰਿਵਾਰ ਨੂੰ ਜੋੜ ਕੇ ਰੱਖਦੀਆਂ ਤੇ ਜਿਹੜੀਆਂ ਕਨਸਲਾਂ ਹੁੰਦੀਆਂ ਉਹ ਪਰਿਵਾਰ ਨੂੰ ਤੋੜ ਦਿੰਦੀਆਂ। ਇਹ ਹੱਥ ਵੱਸ ਹੁੰਦਾ ਜਨਾਨੀ ਦੇ। ਸੋ ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ।